ਚੱਲ ਜਾਂਦੇ ਆ ਯਾਰ ਦੱਸ ਹੋਰ ਆਪਾਂ ਕਰਨਾ ਕੀ ਏ ਵਿਹਲਿਆਂ ਨੇ ਘੁੰਮ ਫਿਰ ਆਉਂਦੇ ਆ ਆਹੋ ਚੱਲ ਆਉਣਾ ਵਾ ਥੋੜੀ ਦੇਰ ਤੱਕ ਯਾਰ ਤੂੰ ਕਾਹਲਾ ਬੜਾ ਪੈ ਜਾਂਦਾ ਇੱਕ ਤੇ ਬਸ ਆ ਜਿਹੜੀ ਆਪਾਂ ਕਰਨਾ ਕੀ ਏ ਘੁੰਮਣਾ ਹੀ ਆ ਆਉਣਾ ਵਾ ਠੀਕ ਆ ਠੀਕ ਆ
ਅਮਨ ਕੀ ਕਰੀ ਜਾਂਦਾ
ਚੱਲ ਮੈਂ ਕਰਦਾ ਬਾਅਦ ਚ। ਹਾਂਜੀ ਭਾਈ ਕੁਛ ਨਹੀਂ ਬਸ ਕਰਨਾ ਕੀ
ਅੱਛਾ ਅੱਜ ਫ੍ਰੀ ਆ
ਚੱਲਿਆ ਹਾਂ ਮੈਂ ਕਿਤੇ ਯਾਰ ਦੋਸਤਾਂ ਨਾਲ ਘੁੰਮਣ ਚੱਲਿਆ
ਯਾਰ ਮੇਰੀ ਗੱਲ ਸੁਣ ਯਾਰਾਂ ਦੋਸਤਾਂ ਨਾਲ ਪ੍ਰੋਗਰਾਮ ਕੈਨਸਲ ਕਰ ਦੇ ਤੇ ਮੈਂ ਤੈਨੂੰ ਦੱਸਾਂ ਗੱਲ ਵੀ ਮੈਨੂੰ ਅੱਜ ਪਤਾ ਲੱਗਾ ਵੀ ਉਹ ਮਾਲਕ ਇੱਥੇ ਨਹੀਂ ਹੈਗਾ ਜਿਹੜੇ ਦੁਕਾਨਾਂ ਤੇ ਤੂੰ ਕੰਮ ਕਰਦਾ ਵਾ ਤੇ ਤੇ ਉਹਨਾਂ ਨੂੰ ਲੈ ਜਾ ਸ਼ੰਮੀ ਹੋਣਾ ਨੂੰ ਉੱਥੇ ਅੱਜ ਦੁਕਾਨਾਂ ਵਿਖਾ ਲਿਆ
ਅੱਛਾ ਮੈਂ ਤਾਂ ਘੁੰਮਣ ਚੱਲਿਆ ਹਾਂ ਭਾਜੀ
ਉਹ ਯਾਰ ਘੁੰਮਣ ਨੂੰ ਮਾਰ ਗੋਲੀ ਘੁੰਮ ਬਾਅਦ ਚੋਂ ਲਈ ਪਹਿਲੇ ਜਿਹੜਾ ਆਹ ਕੰਮ ਕਰਨ ਵਾਲਾ ਨਾ ਅੱਜ ਮੌਕਾ ਲੱਗਾ ਹੀ ਤੇ ਉਹਨਾਂ ਨੂੰ ਲੈ ਤਿਆਰ ਕਰਕੇ ਤੇ ਵਿਖਾ ਲਿਆ ਦੁਕਾਨਾਂ
ਉਹ ਸੱਚੀ ਗਿਆ ਕਿਤੇ
ਉਹ ਗਿਆ ਵਾ ਤੈਨੂੰ ਕਹਿਣ ਤਾਂ ਦਿਆਂ ਵਾਂ।
ਬਾਅਦ ਚੋਂ ਆਣਾ ਨਾ ਜਾਵੇ ਤੁਹਾਨੂੰ ਪਤਾ ਕਿੰਨਾ ਕੱਬਾ ਬੋਲਦਾ ਬਾਅਦ ਚੋਂ
ਉਹਨੇ ਘੱਟੋ ਘੱਟ 2-4 ਘੰਟੇ ਨਹੀਂ ਆਣਾ ਤੇ ਇੰਨੇ ਚਿਰ ਚ ਆਪਾਂ ਦੁਕਾਨਾਂ ਵਿਖਾ ਲੈਣੀਆਂ ਵਾਂ। ਲੈ ਉਹਨੂੰ ਛੇਤੀ ਜਾ ਵਰ
ਚਲੋ ਜਾਨਾ ਫਿਰ ਮੈਂ ਠੀਕ ਹੈ
ਹਾਂ ਤੇ ਵਿਮਲ ਨੂੰ ਵੀ ਖੜਨਾ ਨਾਲ
ਉਹ ਨਹੀਂ ਵਿਮਲ ਨੂੰ ਕੀ ਕਰਨਾ ਐਵੇਂ ਬਾਅਦ ਚ ਹੋਰ ਕੋਈ ਜਾ ਕੇ ਪੰਗਾ ਪਾ ਦੂਗੀ ਦੱਸ ਦੂਗੀ ਉਹਨੂੰ ਕੁਛ ਨਾ ਕੁਛ
ਦੱਸ ਐਵੇਂ ਦਊਗੀ ਹੁਣ ਮੈਂ ਚੰਗੀ ਤਰ੍ਹਾਂ ਸਮਝਾਇਆ ਵਾ ਜੇ ਕੋਈ ਗੱਲ ਬਾਹਰ ਨਿਕਲੀ ਨਾ ਸ਼ੰਮੀ ਨਾ ਕੀਤੀ ਤੇ ਛਿੱਤਰ ਪਰੇਡ ਬੜੀ ਹੋਣੀ ਓ। ਨਹੀਂ ਦੱਸਦੀ
ਤੁਸੀਂ ਰਹਿਣ ਦੋ ਮੈਂ ਉਹਨੂੰ ਕੱਲੀ ਨੂੰ ਲੈ ਜਾਂਦਾ ਵਾ ਹਾਂ ਉਹਨੂੰ ਕਿੱਧਰ ਖੜਨਾ ਨਾਲ ਤੇ ਪੱਕਾ ਪਤਾ ਨਾ ਹੁਣ ਬਾਅਦ ਚੋਂ ਇਹ ਨਾ ਹੋਵੇ ਆ ਜੇ ਤੇ ਬਾਅਦ ਚ ਉਹਨੇ ਜਲੂਸ ਬੜਾ ਕੱਢਣਾ ਜੀ
ਚੱਲ ਰਹਿਣ ਦੇ ਫਿਰ ਕੋਈ ਗੱਲ ਨਹੀਂ ਕਰ ਛੇਤੀ ਰਹਿ ਪਰ ਯਾਰ ਨਹੀਂ ਕੱਢਦਾ ਤੂੰ ਤਾਂ ਪਹਿਲਾਂ ਹੀ ਡਰੀ ਜਾਂਦਾ ਵਾਂ।
ਚਲੋ ਜਾਨਾ ਫਿਰ ਮੈਨੂੰ ਕਹਾਂ ਫਟਾਫਟ ਤਿਆਰ ਹੁੰਦੀ ਹੈ ਠੀਕ ਹੈ
ਆਹੋ ਉਹਨੂੰ ਕਹਿ ਸ਼ੰਮੀ ਨੂੰ ਤਿਆਰ ਹੋ ਤੇ ਕਰ ਛੇਤੀ ਨਹੀਂ ਇਹ ਨਾ ਹੋਵੇ ਸਾਰਾ ਟਾਈਮ ਇੱਥੇ ਵੇਸਟ ਕਰਦੇ ਨੂੰ
ਆਹੋ ਮੈਂ ਜਲਦੀ ਮਿੰਟੋ ਮਿੰਟ ਆ ਜਾਣਾ ਨਹੀਂ ਕਰਦਾ
ਟਾਈਮ ਨਾ ਲਾਈ ਬਹੁਤਾ ਤੇ ਜਲਦੀ ਤਿਆਰ ਕਰ ਲਈ ਸ਼ੰਮੀ ਨੂੰ ਠੀਕ ਆ
ਮੈਂ ਹੁਣੇ ਚੱਲਿਆ ਹਾਂਜੀ ਮੰਮੀ ਕੀ ਕਰਨ ਦੇ
ਹਾਂਜੀ ਅਮਨ ਕੁਝ ਨਹੀਂ ਬਸ ਕੰਮ ਹੀ ਕਰਨੀ ਹੈ।
ਮੈਂ ਕਹਿਣਾ ਤੁਸੀਂ ਕਹਿੰਦੇ ਨਾ ਦੁਕਾਨ ਨਾਲ ਵੇਖਣੀ ਹੈ ਤੇ ਚਲੋ ਆਓ ਫਿਰ ਵਿਖਾ ਲਿਆਉਣਾ ਤੁਹਾਨੂੰ
ਦੁਕਾਨਾਂ ਅਚਾਨਕ ਮੈਂ ਤੇ ਚੱਲੀ ਸੀ ਬਾਜ਼ਾਰ ਕੰਮ ਸੀ ਥੋੜਾ ਮੈਨੂੰ
ਪਹਿਲਾਂ ਆਪਾਂ ਦੁਕਾਨ ਵੇਖ ਆਉਂਦੇ ਆ ਤੇ ਬਾਅਦ ਫਿਰ ਬਾਜ਼ਾਰੋਂ ਵੀ ਨਾਲੇ ਆਪਾਂ ਜੋ ਕੁ ਲੈਣਾ ਤੁਸੀਂ ਲੈ ਲਿਓ ਚਲੀਏ
ਇੱਕਦਮ ਅਮਨ ਦੁਕਾਨਾਂ ਦਾ ਕਿੱਥੋਂ ਪੈ ਗਿਆ ਕੰਮ
ਉਹ ਯਾਰ ਬਹੁਤਾ ਹੁਣ ਟਾਈਮ ਨਾ ਲਾਓ ਬਹੁਤੀਆਂ ਗੱਲਾਂ
ਤੇ ਫੇਰ ਕਿਸੇ ਦਿਨ ਚੱਲ ਜਾਂਗੇ ਆਪੇ ਤੇ ਭਾਜੀ ਹੁਣੀ ਕਹਿਣ ਡੇ ਆ ਕਿ ਉਧਰ ਸੀਵਰ ਪੈਂਦੇ ਪਏ ਆ
ਕੋਈ ਗੱਲ ਨਹੀਂ ਹੁਣ ਚੱਲਦੇ ਆ ਬਾਅਦ ਚੋਂ ਫਿਰ ਟਾਈਮ ਨਹੀਂ ਮਿਲਦਾ ਹੁਣ ਮੇਰੇ ਕੋਲ ਟਾਈਮ ਹੈਗਾ ਮੈਂ ਤਾਂ ਕਹਿਣ
ਲਓ ਚਲੋ ਜਨਾਬ ਦਿਆਲ ਹੋਏ ਆ ਮੈਂ ਚੱਲੀ ਜਾਨੀ ਨਾਲ ਫਿਰ ਚਲੋ ਵਿਖਾਓ ਦੁਕਾਨਾਂ ਅੱਜ ਮੈਂ ਵੀ ਤੇ ਵੇਖਾਂ ਕੀ ਮੇਰਾ ਹੈਗਾ ਤੇ ਕੀ ਨਹੀਂ ਹੈਗਾ ਸਾਰਾ ਦਿਨ ਰਹਿੰਦੇ ਕਿੱਥੇ ਜੇ ਤੁਸੀਂ ਠਹਿਰ ਜੋ ਮੈਂ ਪਰਸ ਤੇ ਲੈ ਕੇ ਆਈ ਹਾਂਜੀ ਦੀਦੀ ਕਿੱਥੇ ਦੀਦੀ ਨੂੰ ਦੱਸ ਹੀ ਦਵਾਂ ਮੈਂ।
ਚਲੋ ਆਓ ਚੱਲੀਏ ਹਾਂ ਠੀਕ ਹੈ ਲਿਆਓ ਫਿਰ ਮੈਂ ਗੱਡੀ ਕੱਢਦਾ ਫਿਰ।
ਦੀਦੀ
ਹਾਂ ਸ਼ਮੀ
ਮੇਰੀ ਗੱਲ ਸੁਣੋ। ਅਮਨ ਕਹਿੰਦੇ ਆ ਕਿ ਤੈਨੂੰ ਮੈਂ ਨਾ ਦੁਕਾਨਾਂ ਵਿਖਾ ਕੇ ਲਿਆਉਣਾ ਵਾ। ਤੇ ਅਮ, ਪਤਾ ਨਹੀਂ ਇੱਕਦਮ ਹੀ ਮਗਰ ਪੈ ਗਏ ਮੇਰੇ। ਮੈਂ ਤੇ ਕਿਹਾ ਸੀ ਫੇਰ ਚੱਲ ਜਾਂਗੇ। ਤੁਹਾਡੇ ਸਾਹਮਣੇ ਕੱਲ ਭਾਜੀ ਹੁਣੀ ਤੇ ਮੰਮੀ ਕੀ ਕਹਿਣ ਡੇ ਸੀ ਕਿ ਸੀਵਰ ਪੁੱਟੇ ਆ ਉੱਧਰ ਸਾਰੇ। ਤੇ
ਉਹੀ ਤੇ ਮੈਂ ਸੋਚਣ ਡਈ ਆ ਇਹ ਕਿੱਧਰੋਂ ਕਾਲੀ ਪੈ ਗਏ ਹੁਣ ਦੁਕਾਨਾਂ ਤੇ
ਤੇ ਚੱਲ ਕੋਈ ਗੱਲ ਨਹੀਂ ਹੁਣ ਜਿੱਦ ਕਰਨ ਡੇ ਆ। ਤੇ ਮੈਂ ਫਿਰ 2 ਮਿੰਟ ਉਹਨਾਂ ਦੇ ਨਾਲ ਚੱਲੀ ਆ ਤੇ ਦੁਕਾਨਾਂ ਵੇਖ ਕੇ ਮੈਂ ਆਈ ਫਿਰ ਆਪਾਂ ਬਾਕੀ ਦੀ ਤਿਆਰੀ ਆਪਾਂ ਕਾਦੇ ਮੈਂ ਹੀ ਤਿਆਰੀ ਕਰਨੀ ਆ।
ਚੱਲ ਕੋਈ ਨਹੀਂ ਹੋਇਆ ਤੂੰ।
ਤੈਨੂੰ ਤੇ ਮੰਮੀ ਜੀ ਨੇ ਮਨਾ ਜ- ਕਰਤਾ ਵਿਆਹ ਜਾਣ ਤੋਂ। ਚਲ ਮੈਂ ਤੇ ਆਪਣੀ ਤਿਆਰੀ ਕਰੂੰਗੀ ਨਾ 2 ਮਿੰਟ ਬਾਜ਼ਾਰ ਵੀ ਜਾਣਾ ਵਾ। ਮੈਂ ਤੇ ਬਾਜ਼ਾਰ ਵਾਸਤੇ ਤਿਆਰ ਹੋਈ ਸੀ।
ਚੱਲ ਠੀਕ ਆ ਤੇ ਇਦਾਂ ਕਰੀ ਤੂੰ ਉਧਰੋਂ ਹੀ ਬਾਜ਼ਾਰੋਂ ਹੋ ਕੇ ਹੀ ਆਈ ਹੁਣ ਘਰ।
ਨਹੀਂ ਨਹੀਂ ਮੈਂ ਦੁਕਾਨਾਂ ਵੇਖ ਕੇ ਫਿਰ ਘਰ ਆਉਣਾ ਵਾ। ਹਾਏ ਤੇ ਮੈਂ ਤੇ ਰੋਟੀ ਵੀ ਖਾਣੀ ਆ।
ਅੱਛਾ ਅੱਛਾ ਚੱਲ ਠੀਕ ਹੈ
ਚਲੋ ਠੀਕ ਆ ਫਿਰ ਮੈਂ ਆਈ ਜੇ।
ਮੈਨੂੰ ਤੇ ਇਹਨਾਂ ਲੋਕਾਂ ਦੀ ਸਮਝ ਹੀ ਨਹੀਂ ਆਉਂਦੀ ਕਰੀ ਕੀ ਜਾਂਦੇ ਆ। ਹੁਣ ਪਤਾ ਨਹੀਂ ਕਿਹੜੀਆਂ ਦੁਕਾਨਾਂ ਨੂੰ ਫੋਨ ਚੱਲ ਗਏ ਆ। ਇੰਨਾ ਕੁ ਤੇ ਮੈਨੂੰ ਵੀ ਪਤਾ ਵਾ ਜਿੰਨੀਆਂ ਕੁ ਦੁਕਾਨਾਂ ਤੁਹਾਡੀਆਂ ਹੈਗੀਆਂ ਵਾ ਮੈਂ ਤੇ ਕਿੰਨੀ ਹੈ ਮਾਲਕ ਅੱਜ ਨਾ ਰਾਜ ਖੋਲੀ ਜਾਵੇ ਲੱਗੇ ਹੋਣੇ ਕੋਈ ਨਾ ਕੋਈ ਸ਼ਦਾਈ ਬਣਾਉਣ ਫੇਰ।
ਆਹ ਵੇਖੋ ਆਹ ਸੀਮਟ ਦੀਆਂ ਦੁਕਾਨਾਂ ਤੇ ਉਹ ਦੁਕਾਨ ਜਿਹੜੀ ਉੱਧਰ ਹੈ ਕਿਸੇ ਕੋਲ ਨਾ ਜਿਹੜੀ ਆਪਣੀ ਜਿਹੜੇ ਕਹਿੰਦੇ ਖਾਲੀ ਕਰਾਓ।
ਅੱਛਾ। ਹਾਂਜੀ ਹਾਂਜੀ।
ਉਹ ਦੁਕਾਨ ਉੱਧਰ ਆ। ਉਹ ਖਾਲੀ ਆ ਤੇ ਆਹ ਆਪਣੀਆਂ ਵਾ ਇੱਥੇ ਮਟੀਰੀਅਲ ਦਾ ਹੀ ਕੰਮ ਹੈਗਾ ਸਾਰਾ।
ਵਧੀਆ ਵਾ ਦੁਕਾਨਾਂ ਤੇ ਰੋਡ ਦੇ ਉੱਤੇ ਆ ਇਹਨਾਂ ਦਾ ਤੇ ਅਮਨ ਰੇਟ ਹੀ ਬੜਾ ਹੋਣਾ ਵਾ।
ਆਓ ਅੱਗੇ ਪਲਾਟ ਵਿਖਾਉਣਾ
ਆ ਗਏ ਅਮਨ?
ਹਾਂਜੀ ਹਾਂਜੀ। ਆਹ ਵੇਖੋ ਆਹ ਖਾਲੀ ਇੱਥੇ ਆਪਾਂ ਰੂਮ ਬਣਾ ਦੇਣਾ ਬੈਠਣ ਸੌਣ ਵਾਸਤੇ ਨਾ।
ਅੱਛਾ।
ਜਦੋਂ ਕੋਈ ਆ ਗਿਆ।
ਮੈਂ ਸੋਚਣੀ ਅਮਨ ਜਗ੍ਹਾ ਤੇ ਬਹੁਤ ਆ ਆ ਵੀ ਆਪਣੀ ਜਗ੍ਹਾ ਸਾਰੀ।
ਸਾਰੀ ਆਪਣੀ ਆ।
ਉਹ
ਤੇ ਟਰੈਕਟਰ
ਟਰੈਕਟਰ ਭਾਈ ਚਲਾਉਂਦੇ ਆ।
ਅੱਛਾ।
ਉਹ ਕਮਰੇ ਵੀ ਆਪਣੇ ਸਾਰੇ ਕਿਰਾਏ ਤੇ ਦਿੱਤੇ ਆ।
ਤੇ ਆਟੋ ਰਿਕਸ਼ਾ ਵੀ?
ਹਾਂ ਰੋਟੋ ਰਿਕਸ਼ੇ ਵੀ ਆਪਣੇ ਆ।
ਲਓ ਕੰਮ ਤੇ ਬੜਾ ਵਧੀਆ ਵਾ। ਕੋਈ ਗੱਲ ਨਹੀਂ ਬਾਕੀ ਆਪਾਂ ਜੇ ਸਟਾਰਟ ਹੀ ਕੀਤਾ ਵਾ ਹੌਲੀ ਹੌਲੀ ਆਪੇ ਵਾਧੂਗਾ ਅਮਨ।
ਆਹੋ ਵਾਧੀ ਜਾਏਗਾ ਹੌਲੀ ਹੌਲੀ ਵਧਾਇਆ ਆਵੇ ਬੈਟਰੀ ਰਿਕਸ਼ੇ ਪਹਿਲਾਂ ਦੋ ਪਾਏ ਸੀ ਹੁਣ ਬਾਬਾ ਜੀ ਦੀ ਕਿਰਪਾ ਨਾਲ 10 ਹੋ ਗਏ ਆਪਣੇ। ਤੇ ਟਰੈਕਟਰ ਵੀ ਦੋ ਲੈ
ਬਹੁਤ ਵਧੀਆ ਫਿਰ ਆਪਾਂ ਨਾ ਉੱਪਰ ਵੀ ਚੁਬਾਰੇ ਪਾਵਾਂਗੇ ਹਨਾ ਜਦੋਂ ਆਪਣਾ ਕੰਮ ਵਾਧੂਗਾ।
ਹਾਂ ਉਹ ਤੇ ਹੌਲੀ ਹੌਲੀ ਚਲੋ ਹੌਲੀ
ਤੁਸੀਂ ਐਵੇਂ ਡੇ ਰਹਿੰਦੇ ਜੋ ਉਦਣ ਦੇ। ਇਹ ਸੀਵਰ ਪੈਣ ਦੇ ਸੀਵਰ ਪੈਣ ਦੇ। ਆ ਸਾਰੀ ਸੜਕ ਲੰਘ ਕੇ ਆਏ ਕੋਈ ਸੀਵਰ ਨਹੀਂ ਪੈਣ ਡਿਆ ਹੈਗਾ।
ਉਹ ਸੀਵਰ ਹੁਣ ਠੀਕ ਹੋ ਗਏ ਆ ਪਾਤੇ ਸੀਵਰ ਉਹਨਾਂ ਨੇ।
ਚਲੋ ਭਾਜੀ ਵਧੀਆ ਮੈਨੂੰ ਬੜੀ ਖੁਸ਼ੀ ਹੋਈ ਆ ਕਿ ਇੰਨੀ ਪ੍ਰਾਪਰਟੀ ਦੇ ਚਲੋ ਆਪਾਂ ਮਾਲਕ ਹੈਗੇ ਆ ਸਾਰਾ ਕੁਝ ਆਪਣਾ ਹੈਗਾ ਵਾ ਕਿਉਂਕਿ ਤੁਹਾਨੂੰ ਪਤਾ ਅੱਗੇ ਅੱਗੇ ਫਿਰ ਫਿਊਚਰ ਵੀ ਵੇਖਣਾ ਪੈਂਦਾ ਵਾ।
ਤੇ ਅਮਨ ਤੂੰ ਵਿਖਾ ਇਹਨੂੰ ਸ਼ੰਮੀ ਨੂੰ ਅੰਦਰੋਂ ਹਵੇਲੀ ਵਾਲੀ ਸਾਰੀ ਵਿਖਾ ਦੀ ਚੰਗੀ ਤਰ੍ਹਾਂ ਤੇ ਮੈਂ ਜਰਾ ਕੰਮ ਚੱਲਿਆ ਠੀਕ ਆ।
ਚਲੋ ਠੀਕ ਹੈ ਜਾਓ ਆਓ ਤੁਹਾਨੂੰ ਵਿਖਾਵਾਂ ਮੈਂ। ਮੈਂ ਤੈਨੂੰ ਕਹਿਣ ਦੀ ਕਰਾਂ ਕਿ ਗੱਡੀ ਕੱਢਦੇ ਆ ਗੱਡੀ ਘੱਟਾ ਮਿੱਟੀ ਬੜਾ ਸੀ ਰਾਹ 'ਚ। ਐਵੇਂ।
ਬੁਲਟ ਦਾ ਖਹਿੜਾ ਪਾ ਖੜਿਆ ਹੁੰਦਾ।
ਛੋਟੇ ਛੋਟੇ ਕੰਮਾਂ ਨੂੰ ਗੱਡੀਆਂ ਨਹੀਂ ਕੱਢੀ ਦੀਆਂ ਹੁੰਦੀਆਂ। ਇੱਥੇ ਬੁਲਟ ਹੀ ਠੀਕ ਆ। ਨਾਲੇ ਮੈਂ ਤਾਂ ਡਰੀ ਪਈ ਸੀ। ਮੈਂ ਕਿਹਾ ਸੀਵਰ ਪੈਣ ਡੇ ਤਾਂ ਇੱਥੇ ਗੱਡੀ ਕਿੱਥੇ ਖੜਨੀ? ਬੁਲਟ ਸਗੋਂ ਸਾਈਡ ਤੋਂ ਨਿਕਲ ਜਾਂਦਾ ਵਾ। ਵਧੀਆ ਵਾ।
ਚਲੋ ਠੀਕ ਹੈ
ਆਟੋ ਕਿੰਨੇ ਸੋਹਣੇ ਆ ਨਾ ਨਵੇਂ ਹੀ ਆਪਣੇ। ਬਹੁਤ ਵਧੀਆ।
ਆ ਕਿਰਾਏ ਤੇ ਚਾੜ੍ਹੇ ਆਪਾਂ।
ਮੈਂ ਵੀ ਆਪਣੀਆਂ ਸਹੇਲੀਆਂ ਨੂੰ ਦੱਸੂੰਗੀ ਕਿ ਮੇਰੇ ਘਰ ਵਾਲੇ ਦਾ ਵੀ ਕਿੰਨਾ ਕੰਮ ਹੈ। ਮੈਂ ਵੀ ਵਿਖਾਊਂਗੀ ਉਹਨਾਂ ਨੂੰ।
ਤੇ ਹੋਰ ਕੀ। ਇਹ ਮੈਂ ਸਾਰਾ ਆਪਣੀ ਮਿਹਨਤ ਨਾਲ ਹੀ ਕੀਤਾ।
ਚਲੋ ਕੋਈ ਗੱਲ ਨਹੀਂ
ਤਾਂਹੀ ਮੈਂ ਮੰਮੀ ਨੂੰ ਕਹਿਣਾ ਨਾ ਕਿ ਮੈਂ ਜੋ ਵੀ ਕਰਨਾ ਆਪਣੀ ਮਿਹਨਤ ਨਾਲ ਕਰਨਾ ਵਾ।
ਰੱਬ ਤੁਹਾਨੂੰ ਹੋਰ ਤਰੱਕੀਆਂ ਦੇਵੇ। ਅੱਛਾ ਤਾਈਓ ਤੁਸੀਂ ਮੰਮੀ ਨੂੰ ਕਹਿੰਦੇ ਸੀ ਕਿ ਮੈਂ ਨਹੀਂ ਗੱਡੀ ਲੈਣੀ ਹੈਗੀ ਹਨਾ?
ਤੇ ਹੋਰ ਕੀ।
ਚਲੋ ਵਧੀਆ। ਇੱਥੇ ਤਾਂ ਸਾਰਾ ਕੁਝ ਬੜਾ ਵਧੀਆ ਵਾ। ਪਰ ਦੀਦੀ ਤੇ ਕੁਝ ਹੋਰ ਹੀ ਕਹਿਣ ਡੇ ਸੀ ਕਿ ਇਹਨਾਂ ਦਾ ਆਪਣਾ ਆਪਣਾ ਕੋਈ ਕੰਮ ਨਹੀਂ ਹੈਗਾ। ਕੀ ਪਤਾ ਕਿੱਥੇ ਕੰਮ ਕਰਦੇ ਤੇ ਕਿੱਥੇ ਨਹੀਂ। ਨਾਲੇ ਦੁਕਾਨ ਤੇ ਮੰਮੀ ਕੋ ਮੰਗਣ ਡੇ ਸੀ। ਜੇ ਇਹਨਾਂ ਦੀਆਂ ਆਪਣੀਆਂ ਇੰਨੀਆਂ ਦੁਕਾਨਾਂ ਹੈਗੀਆਂ ਵਾ ਫੇਰ ਇਹਨਾਂ ਨੇ ਮੰਮੀ ਕੋ ਦੁਕਾਨ ਕਿਉਂ ਮੰਗਣੀ ਸੀ? ਪਤਾ ਨਹੀਂ ਗੱਲ ਤੇ ਛੱਛੋ ਪੰਜ ਹੀ ਰਹਿ ਗਈ ਫੇਰ। ਪਰ ਇਹ ਕਹਿੰਦੇ ਸਾਰਾ ਆਪਣਾ ਵਾ।
ਕੀ ਸੋਚੀ ਜਾਂਦੀ ਹੁਣ?
ਨਹੀਂ ਨਹੀਂ ਕੁਝ ਨਹੀਂ ਸੋਚਣ ਡਈ ਅਮਨ। ਹਮ, ਬਹੁਤ ਵਧੀਆ ਸਾਰਾ ਕੁਝ ਚਲੋ ਫਿਰ ਚਲੀਏ ਆਪਾਂ।
ਹਾਂ ਚੱਲ ਆ।
ਦੁਕਾਨ 'ਚ ਬਈਏ ਦੋ ਮਿੰਟ।
ਹਾਂ ਚਲੋ।
ਚੱਲ।
ਕਿੱਧਰ ਬੜੀ ਟੋਹ ਟਾਰ ਕੱਢ ਕੇ ਆਇਆ ਅੱਜ। ਤੈਨੂੰ ਕਦੋਂ ਦਾ ਕਿਹਾ ਦੁਕਾਨਾਂ ਖਾਲੀ ਕਰਨ ਨੂੰ ਦੁਕਾਨ ਖਾਲੀ ਕਿਉਂ ਨਹੀਂ ਕਰਦਾ ਆਪਣੇ? ਨਾ ਤੂੰ ਕੰਮ ਕਰਦਾ ਕੋਈ ਆਪਣੇ ਇਦਾਂ ਟੋਰ ਕੱਢ ਕੇ ਆ ਜਾਂਦਾ ਇੱਥੇ ਆਪਣੇ ਤੇ ਕਿੱਦਾਂ ਚੱਲੂ ਇਦਾਂ ਫਿਰ? ਤੇ ਨਾਲੇ ਇਹ ਕੌਣ ਆ ਆਪਣੇ? ਕਿਹਨੂੰ ਲਈ ਫਿਰਦਾ ਇੱਥੇ? ਦੁਕਾਨਾਂ ਖਾਲੀ ਕਰਨੀਆਂ ਕਿ ਨਹੀਂ ਕਰਨੀਆਂ? ਦੱਸ ਤੂੰ ਤੇ ਸਮਾਨ ਤੇਰਾ ਚੁੱਕ ਕੇ ਮੈਂ ਮਾਰਾਂ ਬਾਹਰ ਆਪਣੇ।
ਭਾਈ ਕਰ ਲੈਣਾ ਵਾ ਖਾਲੀ ਤੁਹਾਨੂੰ ਕਿਹਾ ਤਾਂ ਹੈਗਾ ਵਾ। ਨਾਲੇ ਵੇਖ ਜਾ ਕੇ ਬੋਲਿਆ ਕਰੋ ਘਰ ਦੇ ਆ ਮੇਰੇ। ਪਹਿਲੀ ਵਾਰ ਮੈਂ ਲੈ ਕੇ ਆਇਆ ਵਾਂ ਤੁਸੀਂ ਵੇਖਦੇ ਨਹੀਂ ਹੋ ਬੋਲਣ ਲੱਗਿਆ।
ਮੈਂ ਮੇਰੀ ਗੱਲ ਸੁਣ ਲੈ ਬੜਾ ਲਿਹਾਜ਼ ਕਰ ਲਿਆ ਤੇਰਾ ਤੇ ਆਰਾਮ ਨਾਲ ਦੁਕਾਨਾਂ ਖਾਲੀ ਕਰਦੇ ਆ ਆਪਣੇ। ਤੈਨੂੰ ਮੈਂ ਬੜੀ ਵਾਰੀ ਕਹਿ ਚੁੱਕਾ ਪਹਿਲੋਂ ਵੀ ਆ।
ਕਿਹਾ ਮੈਨੂੰ ਪਤਾ ਬੜੀ ਵਾਰ ਤੁਸੀਂ ਕਿਹਾ ਵਾ। ਹੁਣ ਮੈਨੂੰ ਦੁਕਾਨ ਮਿਲੂਗੀ ਫੇਰ ਹੀ ਖਾਲੀ ਕਰੂੰਗਾ। ਮੇਰਾ ਸਮਾਨ ਉੱਥੇ ਹੀ ਆ, ਮੈਂ ਇਕੱਲਾ ਭੱਜ ਥੋੜੀ ਗਿਆ ਵਾ।
ਤੂੰ ਘਰਦਿਆਂ ਨੂੰ ਤੂੰ ਐ ਲਈ ਫਿਰਦਾ ਵਾ ਜਿਵੇਂ ਦੁਕਾਨਾਂ ਤੇਰੀਆਂ ਆਪਣੀਆਂ ਹੁੰਦੀਆਂ ਇੱਥੇ ਕਰਦਾ ਤੂੰ ਕੰਮ ਆ ਇੱਥੇ ਹੈਂ? ਕੰਮ ਦਾ ਤੈਨੂੰ ਕਿਹਾ ਵੀ ਉਹ ਆਪਣੇ ਸਮਾਨ ਛੱਡ ਗਿਆ ਉਹ ਤੂੰ ਜਾਂਦਾ ਨਹੀਂ ਆਪਣੇ ਛੱਡਣ ਵਾਸਤੇ।
ਛੱਡ ਆਉਣਾ ਯਾਰ। ਤੁਸੀਂ ਇਹ ਵੀ ਨਹੀਂ ਵੇਖਣ ਦੇ ਕਿ ਮੇਰੇ ਘਰ ਦੇ ਆ ਬੇਇੱਜ਼ਤੀ ਕਰੀ ਜਾਂਦੇ ਨੇ।
ਸ਼ੰਮੀ ਵੇਖ ਲਿਆ ਦੁਕਾਨਾਂ? ਅਮਨ ਇਹ ਕੀ ਆਇਆ ਵਾ?
ਹੋਣਾ ਕੀ ਆ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਉਹਨੇ ਆਉਣਾ ਤਾਂ ਨਹੀਂ ਆ।
ਹਾਂ। ਉਹ ਕਿੰਨੇ?
ਉਹ ਜਾਓ ਗਾ ਬੇਇੱਜ਼ਤੀ ਕਰਾ ਕੇ ਰਾਤੀ ਸਾਰਾ ਪੰਗਾ ਪਾਤਾ ਤੁਸੀਂ।
ਉਹ ਕੀ ਬੇਇੱਜ਼ਤੀ ਹੋ ਗਈ? ਮੈਂ ਕੀ ਪੰਗਾ ਪਾਇਆ ਵਾ?
ਤੁਹਾਨੂੰ ਪਹਿਲਾਂ ਪੁੱਛਿਆ ਕਿ ਉਹ ਬੋਲਣ ਲੱਗਿਆ ਨਹੀਂ ਵੇਖਦੇ ਕੋ ਸਾਰਾ ਕੁਝ ਦੱਸਤਾ ਉਹਨਾਂ ਨੇ।
ਕੀ ਉਹ ਆ ਗਿਆ ਵਾ? ਉਹਨੇ ਕੁੜੀ ਉਹਨੇ ਹੁਣੇ ਆਣਾ ਸੀ।
ਉਹ ਬੇਇੱਜ਼ਤੀ ਕੀਤੀ ਮੇਰੀ ਆਪ ਦੀ ਉਹ ਜਾਓ ਗਾ ਭਾਈ ਮੈਨੂੰ
ਯਾਰ ਮੈਂ ਤੇ ਕਿਹਾ ਸੀ ਚੱਲ ਕੋਈ ਗੱਲ ਨਹੀਂ ਯਾਰ ਉਹ ਗਿਆ ਵਾ ਕਿਤੇ ਤੇ ਬਾਰ-ਬਾਰ ਮੌਕੇ ਥੋੜਾ ਮਿਲਦੇ ਆ। ਮੈਂ ਤੇ ਕਿਹਾ ਸੀ ਅੱਜ ਵਿਖਾ ਦੇ ਫਟਾਫਟ ਦੁਕਾਨਾਂ।
ਮੌਕੇ ਛੱਡੋ ਹੁਣ ਮੈਂ ਉਹਨੂੰ ਵੇਖਾਂ ਉਹਨੇ ਪਤਾ ਨਹੀਂ ਕੀ ਪੰਗਾ ਪਾ ਦੇਣਾ ਏ।
ਜਾ ਵੇਖ ਜਾ ਕੇ ਫਿਰ।
ਯਾਰ ਮੇਰੀ ਗੱਲ ਤੇ ਸੁਣ। ਹੈਲੋ। ਉਹ ਭਰਾ ਕੀ ਭਾਜੜ ਪਈ ਤੈਨੂੰ।
ਕੀ ਗੱਲ ਸੁਣਾ? ਕੀ ਗੱਲ ਸੁਣਾ? ਦੱਸੋ ਕੀ ਗੱਲ ਸੁਣਾ?
ਯਾਰ ਗੁੱਸਾ ਕਾਹਤੋਂ ਕਰਦੀ ਆ?
ਅੱਛਾ ਮੈਨੂੰ ਕੋਈ ਗੁੱਸਾ ਨਹੀਂ ਚੜਨਾ ਚਾਹੀਦਾ। ਐਡੇ ਐਡੇ ਵੱਡੇ ਤੁਸੀਂ ਝੂਠ ਬੋਲਦੇ ਜੇ ਤੇ ਮੈਨੂੰ ਗੁੱਸਾ ਵੀ ਨਾ ਚੜੇ ਕਿ ਤੁਸੀਂ ਕਰਨ ਕੀ ਡੇ ਜੇ।
ਕੀ ਕਰਾਂ ਫਿਰ ਦੱਸ? ਨਹੀਂ ਹੈਗਾ ਮੇਰਾ ਕੰਮ। ਇੱਕ ਦੁਕਾਨ ਹੀ ਉਹ ਵੀ ਉਹ ਕਹਿੰਦਾ ਖਾਲੀ ਕਰਾ ਲਾ।
ਹਾਂ ਤੇ ਫਿਰ ਕਹਿ ਦੇਣਾ ਸੀ ਨਾ ਮੇਰਾ ਨਹੀਂ ਕੋਈ ਕੰਮ ਹੈਗਾ ਨਹੀਂ ਮੇਰੀ ਦੁਕਾਨ ਹੈਗੀ ਮੈਂ ਕਿਸੇ ਦੀ ਦੁਕਾਨ 'ਚ ਕੰਮ ਕਰਦਾ ਵਾਂ। ਉੱਥੇ ਮੈਨੂੰ ਕਾਹਦੇ ਲਈ ਪਟਰਾਣੀ ਬਣਾ ਕੇ ਤੇ ਉੱਥੇ ਵਿਖਾਉਣ ਡੇ ਜੇ ਚੀਜ਼ਾਂ ਆਹ ਸਾਡੀ ਦੁਕਾਨ ਆ ਆਹ ਸਾਡਾ ਪਲਾਟ ਆ ਆਹ ਸਾਡੇ ਰਿਕਸ਼ੇ ਆ। ਝੂਠ ਤੇ ਝੂਠ ਅਮਨ ਝੂਠ ਤੇ ਝੂਠ ਕਿੰਨਾ ਕੁ ਝੂਠ ਬੋਲੋਗੇ ਤੁਸੀਂ ਮੇਰੇ ਨਾਲ? ਤੁਸੀਂ ਮੈਨੂੰ ਨਾਲੇ ਕੀ ਕਿਹਾ ਸੀ ਵਿਆਹ ਕਰਾਉਣ ਲੱਗਿਆ ਕਿ ਮੇਰਾ ਕੰਮਕਾਜ ਸੈੱਟ ਆ ਸਾਡੀਆਂ ਆਪਣੀਆਂ ਦੁਕਾਨਾਂ ਵਾ ਸਾਡਾ ਪਲਾਟ ਵੀ ਹੈਗਾ ਵਾ ਸਾਡਾ ਆਹ ਵੀ ਕੰਮ ਸਾਡਾ ਉਹ ਵੀ ਕੰਮ। ਹੁਣ ਤੁਸੀਂ ਬਸ ਜਨਾਨੀਆਂ ਨੂੰ ਲੁੱਟਣ ਤੇ ਆਏ ਜੇ ਤੇ ਆਪਣਾ ਤੁਹਾਡਾ ਕੋਈ ਕੰਮ ਕਾਰ ਨਹੀਂ ਹੈਗਾ। ਫਿਰ ਤੁਸੀਂ ਮੈਨੂੰ ਵਿਖਾਉਣ ਖੜਨ ਦੇ ਜੇ ਉੱਥੇ ਹੈ ਚੌਧਰਪੁਣਾ ਵਿਖਾਉਣ ਦੇ ਜੇ ਆਹ ਦੁਕਾਨ ਆ ਆਹ ਦੁਕਾਨ ਆ। ਅਗਲੇ ਨੇ ਆਣ ਕੇ ਤੁਹਾਡੀ ਮਿੰਟ ਚ ਲਾ ਕੇ ਹੱਥ ਫੜਾਈ ਮੇਰੇ ਸਾਹਮਣੇ। ਮੈਨੂੰ ਗੁੱਸਾ ਵੀ ਨਾ ਚੜੇ।
ਕੀ ਹੋ ਗਿਆ ਸ਼ੰਮੀ?
ਦੀਦੀ ਨਾਲੇ ਤੁਹਾਨੂੰ ਤਾਂ ਪਤਾ ਹੀ ਹੋਣਾ ਇਹਨਾਂ ਦਾ ਕੀ ਹੈਗਾ ਤੇ ਕੀ ਨਹੀਂ ਹੈਗਾ। ਤੁਸੀਂ ਕਿਉਂ ਨਹੀਂ ਮੈਨੂੰ ਦੱਸਿਆ ਕਿ ਆਪਣੀ ਦੁਕਾਨ ਨਹੀਂ ਹੈਗੀ ਇਹਨਾਂ ਦੀ?
ਮੈਂ ਸ਼ੰਮੀ ਤੈਨੂੰ ਕੀ ਦੱਸਦੀ?
ਉੱਥੇ ਮਾਲਕ ਆਣ ਕੇ ਤੇ ਚੰਗਾ ਬੋਲਿਆ ਇਹਨਾਂ ਨੂੰ। ਇਹ ਮੈਨੂੰ ਵਿਖਾਉਣ ਦੇ ਆਹ ਦੁਕਾਨ ਵਾ ਉਹ ਦੁਕਾਨ ਆਹ ਪਲਾਟ ਵਾ ਸਾਡਾ ਇੰਨਾ ਕੰਮ ਕਰ ਆ ਸਾਰਾ ਸਾਡਾ ਆਪਣਾ ਵਾ।
ਤੇ ਅਗਲੇ ਨੇ ਤੇ ਬੋਲਣਾ ਹੀ ਜਿਹਦੀ ਚੀਜ਼ ਆ। ਇਹ ਮੰਤਰੀ ਬਣ ਕੇ ਉੱਥੇ ਤੁਰੇ ਫਿਰਦੇ ਆ, ਜਿਵੇਂ ਸਾਰਾ ਕੁਝ ਇਹਨਾਂ ਦਾ ਹੀ ਆ।
ਆਂਦਾ ਘਰੋਂ ਤੂੰ ਤਿਆਰ ਹੋ ਕੇ ਆ ਜਾਣਾ ਨਾ ਇੱਥੇ ਤੂੰ ਕੰਮ ਤੇ ਆਉਣਾ ਨਾ ਗੱਲ ਨਾ ਬਾਤ। ਇਹ ਤੇਰਾ ਮੈਂ ਸਮਾਨ ਚੁੱਕ ਕੇ ਤੇ ਸੜਕ 'ਚ ਸੁੱਟਣਾ ਵਾ। ਦੁਕਾਨ ਖਾਲੀ ਕਰ। ਮੈਂ ਵੀ ਕਵਾਂ ਉੱਥੇ ਮੰਮੀ ਨੂੰ ਉਦਣ ਕਿਉਂ ਕਹਿਣ ਦੇ ਸੀ ਕਿ ਦੁਕਾਨ ਦਓ ਦੁਕਾਨ ਦਓ। ਬੰਦਾ ਸਿੱਧੀ ਗੱਲ ਦੱਸੇ ਵੀ ਮੇਰਾ ਹੈ ਨਹੀਂਗਾ ਕੁਝ ਵੀ ਤੇ ਮੇਰਾ ਕੰਮ ਕਾਰ ਸੈੱਟ ਕਰ ਦੋ।
ਉੱਥੇ ਮੈਂ ਇਹੋ ਗੱਲ ਕਹੀ ਸੀ ਕਿ ਨਹੀਂ ਹੈਗੀ ਇੱਕ ਦੁਕਾਨ ਹੈਗੀ ਉਹ ਕਹਿੰਦਾ ਖਾਲੀ ਕਰਾ ਲਓ। ਤੇ ਉਹਦੇ ਵਿੱਚ ਵੀ ਟੰਗ ਅੜਾਈ ਜਾਨੀ ਹੈ ਉਹ ਖਾਲੀ ਦੁਕਾਨ ਪਈ ਆ, ਉੱਥੇ ਕੀ ਕੀ ਕਰਨਾ ਜੇ?
ਤੇ ਅਮ ਤੇ ਅਮਨ ਝੂਠ ਕਿਉਂ ਬੋਲਦੇ ਹੁੰਦੇ ਹੋ ਤੁਸੀਂ ਸਾਰੇ ਜਣੇ? ਤੁਹਾਡੇ ਵੱਡੇ ਭਰਾ ਵੀ ਆਈ ਕੁਛ ਹੀ ਆ ਮੰਮੀ ਵੀ ਆਈ ਕੁਛ ਹੀ ਆ।
ਨਿਕਲਦੇ ਤੇ ਗੱਡੀਆਂ ਚੋਂ ਤੁਸੀਂ ਐ ਜੇ ਜਿਵੇਂ ਤੁਹਾਡਾ ਸੋਨੇ ਦਾ ਵਪਾਰ ਚੱਲਣ ਡਿਆ ਵਾ ਪਤਾ ਨਹੀਂ ਕਿੰਨੀਆਂ ਫੈਕਟਰੀਆਂ ਚੱਲਣ ਡਈਆਂ ਵਾ ਤੁਹਾਡੀਆਂ। ਉੱਥੇ ਨਾਲ ਮੇਰੀ ਬੇਇੱਜ਼ਤੀ ਕਰਾਈ। ਮੇਰੀ ਮਾਂ ਨੂੰ ਪਤਾ ਲੱਗ ਗਿਆ ਨਾ ਉਹਨੇ ਉੱਧਰ ਲੈ ਜਾਣਾ ਬਾਂਹ ਫੜ ਕੇ ਇੱਥੋਂ ਮੈਨੂੰ।
ਮੈਂ ਤੇ ਤੈਨੂੰ ਤਾਂ ਨਹੀਂ ਰੋਕਿਆ।
ਚੱਲ ਕੋਈ ਨਹੀਂ ਹੁਣ ਤੈਨੂੰ ਪਤਾ ਲੱਗ ਗਿਆ ਨਾ। ਕਹਿ ਦੇ ਉਹਨਾਂ ਨੂੰ ਫਿਰ ਕਰਵਾ ਦਿਓ ਮੈਨੂੰ ਦੇ ਦਿਓ ਦੁਕਾਨ ਮੈਂ ਕਰ ਲੈਣਾ ਵਾ। ਹੁਣ ਤੇ ਪਤਾ ਲੱਗ ਗਿਆ ਨਾ। ਨਹੀਂ ਹੈਗਾ ਮੇਰਾ ਕੁਛ ਨਹੀਂ ਗਾ।
ਬੜੀ ਸੋਹਣੀ ਗੱਲ ਆ ਅਮਨ। ਸ਼ਰਮਿੰਦਗੀ ਹੋਣ ਦੀ ਬਜਾਏ ਤੁਸੀਂ ਸਿਰ ਚੜ ਬੋਲਣ ਦੇ ਜੇ ਕਿ ਕਹਦੇ ਆਪਣੀ ਮਾਂ ਨੂੰ ਮੇਰਾ ਕੰਮ ਕਾਰ ਸੈੱਟ ਕਰ ਦੇ। ਮਾਸਾ ਨਹੀਂ ਤੁਹਾਨੂੰ ਹੈਗਾ ਕਿਤੇ ਸੌਰੀ ਫੀਲ ਕੀਤੀ ਵੀ ਮੈਂ ਝੂਠ ਬੋਲਿਆ ਇੰਨਾ ਚਿਰ ਤੇਰੇ ਨਾਲ।
ਉਹ ਯਾਰ ਇਹ ਚ ਸੌਰੀ ਵਾਲੀ ਕਿਹੜੀ ਗੱਲ ਆ? ਦੁਕਾਨ ਮੇਰੀ ਹੈਗੀ ਹੁਣ ਨਹੀਂ ਹੈਗੀ ਮੇਰੇ ਕੋਲ ਦੁਕਾਨ ਦੇ ਦੋ ਮੈਂ ਕਰ ਲੈਣਾ ਵਾ।
ਤੇ ਅਸੀਂ ਨਹੀਂ ਦਵਾਉਣੀ ਫਿਰ ਲੈ ਲਓ ਜਿੱਥੋਂ ਲੈਣੀ ਹੈ ਜਿੱਥੋਂ ਗੁਜ਼ਾਰੇ ਕਰਨੇ ਕਰੋ। ਮੈਨੂੰ ਵੀ ਵਿਆਹ ਕੇ ਲਿਆਏ ਜੇ ਨਾ ਦੋ ਖਰਚੇ ਜਿੱਥੋਂ ਮਰਜ਼ੀ।
ਤੇਰੇ ਕੋਲ ਬਥੇਰੇ ਹੈਗੇ ਆ ਖਰਚੇ ਦੋ ਤੈਨੂੰ ਚੱਲ ਜਾ ਕੋਈ ਨੀ।
ਤੇ ਮੈਂ ਫਿਰ ਉੱਥੇ ਹੀ ਚੱਲ ਜੰਨੀ ਆ ਮੈਂ ਇੱਥੇ ਰਹਿ ਕੇ ਆਪਣੀ ਮਾਂ ਕੋ ਖਰਚਾ ਕਿਉਂ ਲਿਆਵਾਂ?
ਹੈਗੇ ਤੇਰੇ ਕੋ ਬਥੇਰੇ।
ਨਾ ਖੱਪ ਸ਼ਮੀ ਨਾ ਖੱਪ ਇਹਨਾਂ ਤੇ ਕੋਈ ਅਸਰ ਨਹੀਂ ਹੈਗਾ। ਇਹ ਸ਼ੁਰੂ ਤੋਂ ਆ ਕੁਛ ਹੀ ਕਰਦੇ ਆਏ ਨੇ।
ਦੀਦੀ ਹੱਦ ਹੁੰਦੀ ਆ ਕਿਸੇ ਚੀਜ਼ ਦੀ। ਬ- ਐਵੇਂ ਝੂਠ ਬੋਲੀ ਜਾਂਦੇ ਆ। ਮੈਨੂੰ ਉਦਣ ਹੀ ਥੋੜਾ ਬਹੁਤਾ ਪਤਾ ਲੱਗ ਗਿਆ ਸੀ ਜਿੱਦਣ ਮਾਂ ਡਈ ਸੀ ਪਾਪੜ ਵੇਲਣ। ਅਹੇ ਉੱਥੇ ਤੇ ਸੀਵਰ ਪੈਣ ਡਏ ਆ ਉੱਥੇ ਕਿੱਥੇ ਦੁਕਾਨ ਵੇਖਣ ਜਾਣੀ ਆ ਪੁੱਤ ਤੂੰ?
ਤੇ ਸੀਵਰ ਪੈਂਦੇ ਸੀ ਭਲਾ ਉੱਥੇ?
ਸਾਰੀ ਸੜਕ ਸਾਫ਼ ਚੱਲਣ ਡਈ ਆ ਕੋਈ ਸੀਵਰ ਨਹੀਂ ਪੈਣ ਡਿਆ। ਸਿਰਫ ਬਹਾਨੇਬਾਜ਼ੀਆਂ ਲਾਉਣ ਡੇ ਸੀ। ਮੈਂ ਤੈਨੂੰ ਦੱਸਦੀ ਆ ਗੇਮ ਕੀ ਸੀ। ਮਾਲਕ ਆਇਆ ਐਂਡ ਤੇ ਮਾਲਕ ਗਿਆ ਹੋਣਾ ਕਿਤੇ। ਤੇ ਇਹਨਾਂ ਨੂੰ ਇਹ ਸੀ ਵੀ ਅੱਜ ਦੁਕਾਨਾਂ ਵਿਖਾ ਲਿਆਉਂਦੇ ਆ ਇਹਨੂੰ ਲੱਗੂਗਾ ਕਿ ਸਾਡਾ ਸਾਰਾ ਕੁਝ ਹੈਗਾ ਵਾ। ਇਹ ਕਿਹੜਾ ਰੋਜ਼ ਚੱਲੀ ਆ ਉੱਥੇ? ਉਹ ਆ ਗਿਆ ਉੱਤੇ ਹੀ।
ਉਹ ਚੰਗਾ ਹੋਇਆ ਉੱਤੇ ਹੀ ਆ ਗਿਆ। ਭਾਂਡਾ ਤੇ ਫੁੱਟ ਗਿਆ ਇਹਨਾਂ ਦਾ। ਨਹੀਂ ਤੇ ਹਜੇ ਵੀ ਤੇਰੇ ਇਹਨਾਂ ਨੇ ਤੂੰ ਤੇ ਮੈਨੂੰ ਆਣ ਕੇ ਕਹਿਣਾ ਸੀ ਕਿ ਦੀਦੀ ਤੁਸੀਂ ਝੂਠ ਹੀ ਬੋਲਦੇ ਜੇ। ਚੰਗਾ ਹੋਇਆ ਸਾਰਾ ਕੁਝ ਸਾਹਮਣੇ ਆ ਗਿਆ ਤੇਰੇ। ਰੋਕਣ ਨੂੰ ਮੈਂ ਤੈਨੂੰ ਉਦੋਂ ਵੀ ਰੋਕ ਸਕਦੀ ਸੀ ਸਵੇਰੇ ਵੀ ਪਰ ਮੈਂ ਕਿਹਾ ਕੋਈ ਗੱਲ ਨਹੀਂ ਇਹਨੂੰ ਆਪਣੀ ਅੱਖੀਂ ਵੇਖ ਆਉਣ ਦੇ।
ਮੈਂ ਵੀ ਕਵਾਂ ਮੈਂ ਦੀਦੀ ਨੂੰ ਕਹਿਣ ਡਈ ਦੀਦੀ ਮੈਂ ਦੁਕਾਨਾਂ ਵੇਖਣ ਚੱਲੀ ਦੀਦੀ ਖੁਸ਼ ਕਿਉਂ ਨਹੀਂ ਹੋਏ? ਹੋਰ ਹੀ ਤਰ੍ਹਾਂ ਦੇ ਹੋ ਗਏ ਤੇ ਠਾਹ ਨੂੰ ਮੂੰਹ ਕਰ ਲਿਆ। ਕੋਈ ਚੱਕਰ ਤੇ ਹੈਗਾ ਵਾ। ਤੁਸੀਂ ਇਹ ਨਾ ਸਮਝਿਓ ਮੈਨੂੰ ਪਤਾ ਨਹੀਂ ਲੱਗਦਾ। ਜਦੋਂ ਮੈਂ ਤੁਹਾਡੇ ਮੂੰਹ ਵੱਲ ਵੇਖਨੀ ਆ ਨਾ ਤੇ ਜਦੋਂ ਉਹ ਗੱਲਾਂ ਕਰਦੇ ਆ ਉਹਨਾਂ ਦੇ ਮੂੰਹ ਵੱਲ ਵੇਖਨੀ ਆ। ਅੱਧਾ ਪਤਾ ਮੈਨੂੰ ਉਦੋਂ ਹੀ ਲੱਗ ਜਾਂਦਾ ਆ ਕਿ ਦਾਲ 'ਚ ਕੁਝ ਨਾ ਕੁਝ ਕਾਲਾ ਹੈਗਾ ਵਾ। ਪਰ ਮੈਨੂੰ ਹੁੰਦਾ ਵਾ ਕਿ ਜਿੰਨਾ ਚਿਰ ਮੈਂ ਗੱਲ ਦੀ ਤਹਿ ਤੱਕ ਨਾ ਨਾ ਜਾਵਾਂ ਓਨਾ ਚਿਰ ਕੁਝ ਨਾ ਕਵਾਂ ਅਗਲੇ ਨੂੰ। ਪਤਾ ਮੈਨੂੰ ਕਿੰਨੀ ਸ਼ਰਮਿੰਦਗੀ ਫੀਲ ਹੋਈ ਉੱਥੇ। ਅਗਲੇ ਨੇ ਤੇ ਮਿੰਟ 'ਚ ਹੱਡੀ ਲਾ ਕੇ ਹੱਥ 'ਚ ਫੜਾਤੀ। ਅਗਲਾ ਕਹਿੰਦਾ ਕਿੱਧਰ ਘੁਮਾਈ ਫਿਰਨ ਡਿਆ ਵਾ? ਤੂੰ ਇਹਨਾਂ ਚੀਜ਼ਾਂ ਦਾ ਮਾਲਕ ਹੈ ਜਿਹੜਾ ਨੂੰ ਵਿਖਾਉਣ ਲਿਆਇਆ ਇੱਥੇ? ਜਦੋਂ ਅਗਲੇ ਦੀਆਂ ਚੀਜ਼ਾਂ ਤੇ ਮੈਨੂੰ ਕਾਹਤੋਂ ਲੈ ਕੇ ਗਏ ਉੱਥੇ ਵਿਖਾਉਣ?
ਤੇ ਅਗਲੇ ਨੇ ਤੇ ਕਹਿਣਾ ਹੀ ਆ।
ਫਿਰ ਇਹ ਤੇ ਜੋ ਹੈਗੇ ਹੈਗੇ ਵੱਡੇ ਭਾਜੀ ਉਹਨਾਂ ਨੂੰ ਨਹੀਂ ਕਿਤੇ ਮਾਸਾ ਸੈਂਸ ਹੈਗੀ ਕਿ ਮੈਂ ਕੀ ਕਰਨ ਡਿਆ ਵਾਂ।
ਅਗਲੇ ਨੇ ਤੇ ਕਹਿਣਾ ਹੀ ਆ।
ਉਹਨਾਂ ਦੀ ਤੇ ਮੈਂ ਇੱਜ਼ਤ ਹੀ ਬੜੀ ਕਰਦੀ ਸੀ। ਮੈਨੂੰ ਕੀ ਪਤਾ ਕਿ ਉਹ ਵੀ ਨਾਲ ਹੀ ਰਲੇ ਆ।
ਸਾਰੇ ਇੱਕੋ ਥਾਲੀ ਦੇ ਚੱਟੇ ਬੱਟੇ ਆ ਸ਼ਮੀ। ਤੇ ਸਭ ਤੋਂ ਵੱਡੀ ਕਸੂਰਦਾਰ ਇਹਨਾਂ ਦੀ ਮਾਂ ਆ ਜਿਹੜੀ ਇਹਨਾਂ ਨੂੰ ਗਲਤ ਪੱਟੀਆਂ ਪੜਾਉਂਦੀ ਆ।
ਉਹ ਕਿੱਥੇ ਗਈ ਆ ਹੁਣ? ਪੁੱਛਾਂ ਤਾਂ ਸਹੀ ਜਰਾ ਉਹਨੂੰ।
ਕੀ ਪਤਾ ਬੈਠੇ ਹੋਣੇ ਕਿਸੇ ਗਵਾਂਢੀਆਂ ਕੋ ਚੁਗਲੀਆਂ ਕਰਦੀ ਹੋਣੀ ਬੈਠੀ।
ਕਿੰਨੀਆਂ ਫੈਕਟਰੀਆਂ ਤੇਰੇ ਮੁੰਡਿਆਂ ਦੀਆਂ।
ਚੱਲ ਐਵੇਂ ਨਾ ਖਪੀ ਜਾ ਹੁਣ ਰੋਟੀ ਖਾ ਲਾ ਸਵੇਰ ਦੀ ਰੋਟੀ ਵੀ ਨਹੀਂ ਖਾਧੀ। ਮੈਂ ਬਣਾਉਣੀ ਆ ਛੇਤੀ ਕਰ।
ਹੁਣ ਲੱਗ ਗਿਆ ਨਾ ਪਤਾ ਸਾਰਾ ਕੀ ਹੈਗਾ ਕੀ ਨਹੀਂ ਹੈਗਾ।
ਫੇਰ ਲੱਗ ਗਿਆ ਪਤਾ ਤੇ ਫੇਰ।
ਹੁਣ ਬਹੁਤੀ ਇਨਕੁਆਇਰੀ ਕਰਨ ਦੀ ਲੋੜ ਨਹੀਂ ਹੈ।
ਅੱਛਾ।
ਜੋ ਹੈਗਾ ਨਾ ਤੇਰੇ ਸਾਹਮਣੇ ਆ ਗਿਆ ਵਾ। ਹੁਣ ਮਾਂ ਆਪਣੀ ਨੂੰ ਕਹਾ ਕਿ ਜੋ ਹੈਗਾ ਤੇ ਮੈਨੂੰ ਦੇ ਦਿਓ ਹੁਣ। ਕੱਲ ਨੂੰ ਵੀ ਸਾਰਾ ਕੁਝ ਮੇਰਾ ਹੀ ਆ।
ਨਹੀਂ ਕੀ ਦੇ ਦੇ ਮੇਰੀ ਮਾਂ? ਕੀ ਦਵੇ? ਕੀ ਦਵੇ? ਜੀਰੀ ਦਾ ਗਲ ਘੁੱਟ ਦੋ ਤੇ ਉੱਥੋਂ ਲੈ ਆਓ ਸਾਰਾ ਕੁਝ।
ਇਹ ਤੇ ਗੱਲ ਆ ਕੋਈ ਬੰਦੇ ਵਾਲੀ ਜੀ ਦਾ ਗੱਲ ਘੋਟ ਦੋ ਉਹ ਨਹੀਂ ਉਹਨੇ ਕੀ ਲੈ ਜਾਣਾ ਛਾਤੀ ਤੇ ਰੱਖ ਕੇ ਲੈ ਜਾਣਾ ਇਹ ਮੇਰਾ ਹੀ ਆ ਸਾਰਾ ਕੁਝ
ਨਹੀਂ, ਕੀ ਦਵੇ ਮੇਰੀ ਮਾਂ ਹੁਣ ਤੇ ਤੁਹਾਨੂੰ ਲੱਖਾਂ ਲੱਖਾਂ ਦੀ ਤੁਹਾਨੂੰ ਗੱਡੀ ਕਢਾ ਕੇ ਦਿੱਤੀ ਆ ਠੀਕ ਹੈ? ਹੁਣ ਤੁਸੀਂ ਦੁਕਾਨ ਮੰਗਣ ਦੇ ਸੀ ਉਹਨੂੰ ਵਿਚਾਰੀ ਨੂੰ ਤਾਂ ਨਹੀਂ ਨਾ ਪਤਾ ਵੀ ਇਹਦਾ ਕੁਝ ਨਹੀਂ ਹੈਗਾ। ਉਹ ਫਿਰ ਵੀ ਮੈਨੂੰ ਵੀਹ ਵਾਰੀ ਆਖਣ ਡਈ ਸੀ ਸ਼ੰਮੀ ਇਹਨੂੰ ਦੁਕਾਨ ਦੇ ਦਈਏ ਸ਼ੰਮੀ ਇਹਨੂੰ ਦੁਕਾਨ ਦੇ ਦਈਏ। ਮਤਲਬ ਆਪਣਾ ਤੁਸੀਂ ਕੋਈ ਕੰਮ ਕਾਰ ਖੁਦ ਸੈੱਟ ਨਹੀਂ ਕਰਨਾ।
ਤੇ ਯਾਰ ਆਪਣਾ ਕੀ ਕਰਨਾ ਵਾ? ਇੱਧਰ ਜਵਾਈ ਵਿਹਲਾ ਘੁੰਮਣ ਦਿਆ ਉਧਰ ਤੁਸੀਂ ਰੱਖ ਬੈਠੋ। ਕੀ ਫਾਇਦਾ ਉਹਦਾ?
ਤੇ ਤੁਸੀਂ ਤਾਂ ਕਰਕੇ ਮੈਨੂੰ ਲੱਭਿਆ ਵਾ ਕਿ ਉੱਥੇ ਇੰਨੀ ਕਰੋੜਾਂ ਦੀ ਪ੍ਰਾਪਰਟੀ ਆ ਤਾਂ ਲੱਭਾ ਜੇ?
ਆਹ ਇਹੋ ਸਮਝ ਲੈ ਕਰੋੜਾਂ ਦੀ ਪ੍ਰਾਪਰਟੀ ਹੈ। ਮੈਨੂੰ ਬੜਾ ਤੁਸੀਂ ਦੇਣ ਦੇ ਨਾ ਕਰੋੜਾਂ ਦੀ ਪ੍ਰਾਪਰਟੀ ਇੱਕ ਦੁਕਾਨ ਤੁਹਾਡੇ ਕੋਲ ਦਿੱਤੀ ਨਹੀਂ ਗਈ।
ਅਮਨ ਆਪਣੀ ਮਿਹਨਤ ਆਪ ਕਰੀਦੀ ਆ ਕਿਸੇ ਵੱਲ ਧਿਆਨ ਨਹੀਂ ਰੱਖੀਦਾ ਕਿ ਉੱਥੋਂ ਸਾਨੂੰ ਕੀ ਮਿਲਣਾ ਵਾ। ਕਿੱਦਾਂ ਦੀ ਤੁਹਾਡੀ ਗੰਦੀ ਸੋਚ ਆ? ਤੋ ਤੁਹਾਡਾ ਧਿਆਨ ਉਧਰ ਹੀ ਆ।
ਉਹ ਗੰਦੀ ਸੋਚ ਮੇਰੀ ਨਹੀਂ ਗੰਦੀ ਸੋਚ ਤੁਹਾਡੀ ਆ। ਤੁਹਾਡੇ ਵਰਗੇ ਬੰਦੇ ਨਾਲ ਪਤਾ ਕੀ ਹੁੰਦਾ ਵਾ? ਬਾਅਦ ਵਿੱਚ ਇਹ ਸਰਕਾਰੀ ਖਾਤੇ ਜਾਂਦੇ ਤਾਲੇ ਲੱਗਦੇ ਹੁੰਦੇ ਆ। ਕਿਉਂਕਿ ਆਪਣੇ ਨੂੰ ਦੇਣੀ ਨਹੀਂ ਅਸੀਂ ਤੇ ਬਾਅਦ 'ਚ ਤਾਲੇ ਲੱਗਣੇ ਆ।
ਕਿਤੇ ਨਹੀਂ ਜਾਂਦੇ ਕਿਤੇ ਨਹੀਂ ਤਾਲੇ ਲੱਗਦੇ।
ਜ਼ਬਤ ਕਰ ਲੈਣੀ ਸਰਕਾਰਾਂ ਨੇ।
ਇੱਥੇ ਹੀ ਆਉਣਾ ਸਭ ਕੁਝ। ਸਬਰ ਰੱਖ ਕੇ ਖਾਓਗੇ ਨਾ ਤੇ ਚੰਗੇ ਰਹੋਗੇ। ਸਬਰ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਵਾ।
ਤੇ ਫਿਰ ਰਹਿਣ ਤੋਂ ਮੈਨੂੰ ਲਈ ਆ ਮੈਂ ਵਿਹਲਾ ਰਹਿਣਾ ਕੋਈ ਗੱਲ ਨਹੀਂ। ਮੈਨੂੰ ਕੀ ਮੈਂ ਬੈਠਾ ਵਾਂ। ਨਹੀਂ ਦੇਣੀ ਦੁਕਾਨ ਤੇ ਰਹਿਣ ਦੋ।
ਮੈਂ ਵਿਹਲੇ ਨਾਲ ਵਿਆਹ ਕਰਾਇਆ ਨਹੀਂ ਮੈਂ ਵਿਹਲੇ ਨਾਲ ਵਿਆਹ ਕਰਾਇਆ ਸੀ ਵਿਹਲੇ ਨਾਲ ਕਰਾਇਆ ਸੀ ਉਦੋਂ ਤਾਂ ਤੁਸੀਂ ਕਹਿੰਦੇ ਸੀ ਮੇਰਾ ਆਹ ਵਾ ਮੇਰਾ ਉਹ ਵਾ।
ਤਾਂ ਵੀ ਤੈਨੂੰ ਚੁਭਣਾ ਵਾ ਕਿ ਘਰ ਵਿਹਲੇ ਆ। ਵਿਹਲੇ ਨਾ ਕਰਾਇਆ ਹੈਗਾ
ਮੈਂ ਤਾਂ ਤਾਂ ਹੀ ਕਰਾਇਆ ਸੀ ਨਾ ਕਿ ਚੱਲ ਮੁੰਡਾ ਕੰਮ ਕਾਰ ਚ ਸੈੱਟ ਆ ਤੇ ਮੈਨੂੰ ਰੋਟੀ ਖਵਾ ਸਕਦਾ ਵਾ। ਮੈਂ ਆਪਣੀ ਮਾਂ ਲੋ ਲਿਆ ਕੇ ਇੱਧਰ ਰੋਟੀ ਨਹੀਂ ਖਵਾਉਣੀ ਨਾਲ ਤੁਹਾਨੂੰ। ਕਿਉਂ ਖਵਾਵਾਂ ਮੈਂ
ਮੈਂ ਵੀ ਨਹੀਂ ਕਹਿੰਦਾ ਕਿ ਮਾਲ ਲਿਆ ਕੇ ਦੇ। ਮੈਂ ਕਹਿੰਦਾ ਕਿ ਦੁਕਾਨ ਮੈਨੂੰ ਦੇ ਦਿਓ ਮੈਂ ਦੁਕਾਨ ਕਰੂੰਗਾ। ਦਿਮਾਗ 'ਚ ਤੇਰੇ ਬਹਿੰਦੀ ਨਹੀਂ ਗੱਲ ਏ।
ਚੱਲ।
ਉਦਾਂ ਲੋਕਾਂ ਨੂੰ ਦੇਈ ਜਾਣੀਆਂ ਤੁਸੀਂ ਲਟਾ ਦੇਣੀਆਂ।
ਕੋਈ ਗੱਲ ਨਹੀਂ ਮੈਂ ਮੰਮੀ ਦੇ ਮਗਰ ਪੈ ਕੇ ਨਾ ਤੁਹਾਨੂੰ ਦੁਕਾਨ ਵੀ ਲੈ ਦਿੰਨੀ ਆ। ਵੇਖਦੀ ਕਿੰਨਾ ਕੁ ਕੰਮ ਕਰ ਫਿਰ ਤੁਸੀਂ ਕਰ ਸੈੱਟ ਕਰਦੇ ਜੇ ਤੇ ਜੇ ਉਹ ਤੋਂ ਬਾਅਦ ਕੋਈ ਚੀਜ਼ ਮੰਗੀ ਨਾ ਮੰਮੀ ਕੋ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਆਹੋ, ਲੈ ਦੇ ਕੋਈ ਗੱਲ ਨਹੀਂ।
ਲੈ ਦਿੰਨੀ ਆ ਮੈਂ ਦੁਕਾਨ ਵੀ ਤੁਹਾਨੂੰ। ਫਿਰ ਮੈਂ ਵੇਖਦੀ ਆ ਕਿੰਨੀ ਕੁ ਮਿਹਨਤ ਕੀਤੀ ਜਾਂਦੀ ਤੁਹਾਡੇ ਕੋਲ।
ਆਹੋ ਕਰ ਲੂੰਗਾ ਮਿਹਨਤ ਕਰ ਕਰਕੇ ਇੱਥੇ ਆਏ ਕੋਈ ਨਹੀਂ ਜਾ ਗੱਲ ਕਰ
ਉਸੇ ਦੁਕਾਨ ਤੋਂ ਦਸ ਦੁਕਾਨਾਂ ਬਣਾ ਕੇ ਮੈਨੂੰ ਵਿਖਾਉਣੀਆਂ ਜੇ।
ਬਣਾ ਦੂੰਗਾ। ਆਹ ਦੁਕਾਨਾਂ ਬਣਾ ਦੂੰਗਾ।
ਫੋਨ ਪਤਾ ਨਹੀਂ ਕਿਤੇ ਹੁੰਦੇ ਆ ਕੰਮ ਕਾਰ ਤੇ ਕੋਈ ਹੈ ਨਹੀਂ।
ਚੱਲ ਮਾਂ ਨਾਲ ਗੱਲ ਕਰਦੇ ਮੈਨੂੰ ਦੁਕਾਨ ਲੈ ਲੈਂਦੇ ਹਾਂ ਵੱਜਦਾ ਰਹਿੰਦਾ ਇੱਥੇ।
ਇਹ ਤੇ 24 ਘੰਟੇ ਵੱਜਦਾ ਰਹਿੰਦਾ। ਦਿਮਾਗ ਖਰਾਬ ਕਰਕੇ ਰੱਖਤਾ ਮੇਰਾ। ਉਵੇਂ ਮੇਰੇ ਦਿਮਾਗ ਦੀ ਨਾਲੀ ਫਟ ਜਾਣੀ ਇੱਥੇ ਟੈਨਸ਼ਨ 'ਚ। ਕਿਹੜੇ ਨਕੰਮੇ ਨਾਲ ਮੈਂ ਵਿਆਹ ਕਰਾ ਲਿਆ। ਅੰਤਰੀ ਲਵ ਮੈਰਿਜ ਕਰਾਈ ਹੈ। ਇਹਨੂੰ ਕਹਿੰਦੇ ਲਵ ਮੈਰਿਜ। ਇੰਨਾ ਚੰਗਾ ਸੀ ਕੋਈ ਰਿਸ਼ਤੇਦਾਰ ਹੀ ਰਿਸ਼ਤਾ ਕਰਾ ਦਿੰਦਾ ਕਿਤੇ ਚਾਈ ਦੀ ਰੋਟੀ ਤੇ ਖਾਣ ਦੀ ਹੁੰਦੀ ਮੈਂ। ਜੇ ਆਪਣੀ ਮਾਂ ਲੋ ਹੀ ਲਿਆ ਲਿਆ ਕੇ ਚੀਜ਼ਾਂ ਖਾਣੀਆਂ ਵਾ ਤੇ ਫਾਇਦਾ ਕੀ? ਇਹਦੇ ਨਾਲ ਵਿਆਹ ਕਰਾਉਣ ਦਾ। ਲਾਲਚੀ ਕਿਸੇ ਥਾਂ ਦਾ। ਹੁਣ ਸਾਡੀ ਦੁਕਾਨ ਵਾਲ ਹੱਥ ਆ। ਉਹਨੂੰ ਹੱਥ ਪਾ ਲਵਾਂ ਦਵਾ ਦਵਾ।